देड़ी, देड़ी काम, काम वाली के चक्कर में बड़े हुए अब पहले घर हमारी मम्मा का था तो पापा ने वो घर काम वाली के नाम कर दिया उससे शादी कर ली है तो साथ करने की कोशिश की है तो मैंने अपनी जान पहुँचा के आपको अपने आप को अंदर बंद किया तो बाहर से आप बंद कर गई है वो जान उठा भी करती है मेरा बाप आप जो पिताजी हैं वो आप किसी की सुनते नहीं है

तो वो हमें हम डराती है धमकाती है तो आज भी वो आई है तो आज उसने मेरे साथ मेरे साथ मार पिटाई करने की कोशिश की है तो मैंने अपनी जान बचा के आपको अपने आप को अंदर बंद किया तो बाहर से अब बंद कर गई है कह रही तेरा मैं तेरा मैं वो हाल करूंगी मार मार कर है करते थी। हाँ पर्चे। की की करते थी? हमें इंसाफ दिलाया जाए उस औरत से वो पहले पाँच छः महीने काम करती रही है अच्छा। फिर उसके बाद उसने फंसा लिया है हमेशा थे जाडूटा होना भी करती है उस, और मेरा बाप मेरा जो, जो पिताजी हैं वो आप किसी की सुनते नहीं है जो बस वो कहती वो है वो करते हैं ये सारा घर भी उसके नाम कर दिया हुआ है मेरा नाम शैलिका है मैं दो हजार चार इत मैरिज करके इतने आई सी मेरे ਸਸੂ ਰਾਮ ਨਾਲ ਜਿੱਦ ਨੇ ਤੇ ਮੈਨੂੰ ਸ਼ੁਰੂ ਤੋਂ ਹੀ ਟੌਰਚਰ ਕੀਤਾ ਜਿੱਦੀ ਮੈਂ ਸਮੇਂ-ਸਮੇਂ ਤੇ ਕਾਰਵਾਈ ਵੀ ਕਰਵਾਈਏ ਲੇਕਿਨ ਹੁਣ ਇਹਨਾਂ ਨੇ ਕਿਉਂਕਿ ਇਹ ਔਰਤਾਂ ਨਾਲ ਸ਼ੁਰੂ ਤੋਂ ਹੀ ਗਲਤ ਸੰਬੰਧ ਰੱਖਦੇ ਸੀ ਹੁਣ ਵੀ ਇਹਨਾਂ ਨੇ ਕਿਸੇ ਕਾਮਵਾਲੀ ਦੇ ਨਾਲ ਗਲਤ ਸੰਬੰਧ ਬਣਾ ਕੇ ਉਹਦੇ ਨਾਲ ਮਿਲ ਕੇ ਸਾਨੂੰ ਮੈਨੂੰ ਤੇ ਮੇਰੀ ਨਨਦ ਸੁਮੈਨਾ ਨੂੰ ਇਥੋਂ ਧੱਕੇ ਮਾਰ ਕੇ ਗੁੰਡੇ ਲਿਆ ਕੇ ਬਾਹਰ ਘੱਟਣ ਦੀ ਕੋਸ਼ਿਸ਼ ਕੀਤੀ ਹੈ ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਆਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ ਹਾਂਜੀ ਮੈਂ 112 ਤੇ ਕਾਲ ਕਰਕੇ ਫਿਰ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਆ ਚੁੱਕੀ ਹੈ ਉਹ ਆਪਣੀ ਕਾਰਵਾਈ ਕਰ ਰਹੀ ਹੈ ਹੁਣ ਮੰਗ ਕੀ ਕਰਦੇ ਤੁਸੀਂ ਸਸੀਆ ਮੰਗਨ ਸਾਨੂੰ ਸੀਨ ਸਾਹਿਬ ਸਾਾਨੂੰ ਇਹ ਬੇਨਤੀ ਕੀ ਹੈ ਕਿ ਸਾਨੂੰ ਇੱਥੇ ਸੁਰੱਖਿਆ ਦਿੱਤੀ ਜਾਵੇ ਤੇ ਸਾਨੂੰ ਇੱਥੋਂ ਘਰੋਂ ਬਾਹਰ ਨਾ ਕੱਢਿਆ ਜਾਵੇ ਤੇ ਸਾਡੀ ਜਾਨ ਦੀ ਗਵਰਨਟਮਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਭਗਵੰਤਮਾਨ ਜੀ ਨੂੰ ਵੀ ਮੇਰੀ ਬੇਨਤੀ ਕੀ ਹੈ ਕਿ ਸਾਡੀ ਸੇਫਟੀ ਕੀਤੀ ਜਾਵੇ ਤੇ ਸਾਨੂੰ ਘਰ ਦੇ ਅੰਦਰੋਂ ਸੁਰੱਖਿਆ ਪ੍ਰਦਾਨ ਕੀਤੀ ਜਾ ਸਕੇ ਇਨਾ ਗੁੰਡਿਆਂ ਕੋਲੋਂ ਬਚਾਇਆ ਜਾਵੇ ਮੈਂ ਦਾਜ ਜਾਦਾ ਮੈਨੂੰ ਹੁਣੇ ਮੈਡਮ ਦਾ ਫੋਨ ਆਇਆ ਸ਼ੈਲਿਕਾ ਜੀ ਸਾਡੇ ਪਰਿਵਾਰਕ ਮੈਂਬਰ ਹੈ ਵੀ ਇੱਥੇ ਕੁਝ ਗੁੰਡਾ ਤੱਤਾਂ ਨੇ ਹਮਲਾ ਕਰਤਾ ਤੇ ਮੈਡਮ ਜਿਹੜੇ ਅੰਦਰ ਸੁਨੈਨਾ ਜੀ ਉਹਨਾਂ ਨੇ ਅੰਦਰ ਵੜ ਕੇ ਆਪਣੀ ਜਾਨ ਬਚਾਈ ਤੇ ਉਹਨਾਂ ਨੂੰ ਬਾਹਰੋਂ ਡਾਗ ਗਏ ਆ ਇਹਨਾਂ ਦਾ ਕੋਈ ਪਰਿਵਾਰਕ ਡਿਸਪਿਊਟ ਚੱਲਦਾ ਪਿਆ ਹੈ 15-20 ਲੋਕ ਆਏ ਆ ਜਿਹੜੇ ਸੀਸੀਟੀਵੀ ਵਿੱਚ ਆ ਗਏ ਆ ਉਹ ਵੀ ਸੀਸੀਟੀਵੀ ਦੀ ਤੁਹਾਨੂੰ ਫੋਟੇ ਦੇਣੇ ਆ ਗੁੰਡਾ ਰਾਜ ਚੱਲ ਰਿਹਾ ਹੈ ਗੁੰਡਾ ਨਾਜ ਹੋਇਆ ਗੰਦਾ ਕੀ ਕਹਿ ਸਕਦੇ ਆ ਵੀ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ ਵੀ ਜਿਹੜੇ ਇਹੋ ਜਿਹੇ ਵਾਸ਼ਿੰਗ ਤੱਤ ਹੈ ਜਿਹੜੇ ਸ਼ਹਿਰ 'ਚ ਰਾਜਪਤਾ ਫਲਾਉਂਦੇ ਆ ਗੁੰਡਾਗਰਦੀ ਕਰਦੇ ਆ ਇਹਨਾਂ ਨੂੰ ਮਤਲਬ ਸਭ ਤੋਂ ਸਾਦਾ ਸਾਇਆ ਤੇ ਜਾਵੇ ਤਾਂ ਕਿ ਹੋਰ ਕਿਸੇ ਦੇ ਇਹੋ ਜਿਹੇ ਘਟਰਾਣਾ ਘਟਣ ਅੱਜ ਜੇ ਗਨ ਕਲਚਰ ਚੱਲ ਰਿਹਾ ਕਿਉਂ ਚੱਲ ਰਿਹਾ ਸਾਡੇ 'ਚ ਕੋਈ ਕਮੀ ਏ ਜੇਕਰ ਅਸੀਂ ਮੁਜਮਾ ਨੂੰ ਬਚਾ ਦਿੰਨੇ ਆ ਮੁਜਰਮ ਜਿਹੜੇ ਆ ਕ੍ਰਿਮੀਨਲ ਲੋਕਾਂ ਸਾਰਾ ਲੈ ਕੇ ਵੱਜ ਜਾਂਦੇ ਆ ਗਿਵਨਡੇ ਕਰਕੇ ਵੱਜ ਜਾਂਦੇ ਆ ਜਿੰਦੇ ਕਰਕੇ ਪੰਜਾਬ ਵਿੱਚ ਖਾਸ ਕਰਕੇ ਅੰਮ੍ਰਿਤਸਰ 'ਚ ਅਰਾਜਤਾ ਪੈ ਰਹੀ ਏ ਗੁੰਡਾਗਰਦੀ ਦਾ ਨੰਗਾ ਨਾਜ ਹੋ ਰਿਹਾ ਏ ਇਹ ਦੋ ਔਰਤਾਂ ਆਪਣੇ ਇੱਥੇ ਰਹਿੰਦੀਆਂ ਇਹਨਾਂ ਆਪਣੇ ਦੋ ਬੱਚਾ ਨੂੰ ਇੱਥੇ ਪਾ ਰਹੀਏ ਤੇ ਇੱਕ ਮੈਡਮ ਸੁਨਾਣਾ ਜੀ ਇਹ ਦਰਖਾਸਤ ਕੀਤੀ ਮਤਲਬ ਉਹਨੂੰ ਅੰਦਰ ਹੀ ਕੈਦ ਕਰਕੇ 15-20 ਲੋਕ ਆਏ ਆ ਨਾਲ ਇੱਕ ਕੋਈ ਲੇਡੀ ਸੀ ਬਾਹਰ ਲੋਕ ਲਾ ਤੋ ਬਾਹਰ ਉਹ ਲੋਕ ਲਾ ਕੇ ਦੇਖੋ ਲੋਕ ਲਾ ਕੇ ਆ ਇਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਅੰਦਰ ਵੜ ਕੇ ਆਪਣੀ ਜਾਨ ਮਹਾਂ ਬਜਾਈ ਮੈਂ ਅੰਮ੍ਰਿਤਸਰ ਦੇ ਮਾਨਜੋ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਜੀ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਤੁਸੀਂ ਵਧੀਆ ਅਫਸਰ ਹੋ ਤੁਸੀਂ ਬਹੁਤ ਵਧੀਆ ਕਰ ਰਹੇ ਹੋ ਜੋ ਦਾ ਤੁਸੀਂ ਅੰਮ੍ਰਿਤਸਰ ਦੀ ਬਾਂਡੋਰ ਸੰਭਾਲੀ ਏ ਅੰਮ੍ਰਿਤਸਰ 'ਚ ਜਿਹੜਾ ਕ੍ਰਾਈਮ ਹੈ ਕਾਫੀ ਨੂੰ ਨੱਥ ਪਾ ਲਈ ਗਈ ਏ ਪਰ ਇਹ ਜਿਹੜੀਆਂ ਦੋ ਬੇਟੀਆਂ ਸਮਾਜ ਦੀਆਂ ਬੇਟੀਆਂ ਜਿਹੜੀਆਂ ਪਰਿਵਾਰ ਦੀਆਂ ਬੇਟੀਆਂ ਇੱਕ ਵਿਡੋ ਲੇਡੀਆਂ ਹੈ ਜਿਹੜੀ ਇੱਥੇ ਪਤਾ ਨਹੀਂ ਆਪਣੇ ਬੱਚਿਆਂ ਨੂੰ ਕਿਵੇਂ ਪਾਲ ਰਹੀ ਏ ਦਿਨ ਰਾਤ ਰੋਜ਼ਗਾਰ ਕਰਕੇ ਮਿਹਨਤ ਕਰਕੇ ਤੇ ਜੇਕਰ ਇਹਨਾਂ ਦੇ ਹਮਲੇ ਇਸ ਤਰ੍ਹਾਂ ਹੀ ਹੋਣਗੇ ਤੇ ਆਮ ਜਨਤਾ ਦਾ ਕੀ ਹਾਲ ਹੋਏਗਾ ਇੱਕ ਪੌਸ਼ ਏਰੀਆ ਜੋਸ਼ੀ ਕਲੋਨੀ ਦਾ ਪੌਸ਼ ਏਰੀਆ ਜੇਕਰ ਪੌਸ਼ ਕਲੋਨੀਆ 'ਚ ਮਤਲਬ ਤੁਹਾਡੀ ਇੰਨੀ ਪੁਲਿਸ ਹੋਣ ਦੇ ਬਾਵਜੂਦ ਇੰਨੀਆਂ ਪੀਸੀਆਰ ਗੱਡੀਆਂ ਦੇ ਹੋਣ ਦੇ ਬਾਵਜੂਦ ਜੇ ਔਰਤਾ ਸੇਫ ਨਹੀਂ ਤੇ ਇਹ ਔਰਤਾ ਕਿੱਥੇ ਜਾਣ ਸੋ ਮੈਂ ਅੰਤ ਵਿੱਚ ਬੇਨਤੀ ਕਰਦਾ ਵਾਂ ਪੰਜਾਬ ਦੇ ਮਾਨ ਸੀਐਮ ਮਾਨ ਭਗਵੰਤ ਮਾਨ ਜੀ ਜਿਹੜੇ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਆ ਭਗਵਾਨ ਤਮਨਜੀ ਤੁਹਾਡੇ ਕੰਮਾਂ ਦੀ ਸ਼ਲਾਘਾ ਕਰਦੇ ਆ ਪਰ ਅੱਜ ਜਿਹੜੀਆਂ ਔਰਤਾਂ ਸੁਰੱਖਿਤ ਨਹੀਂ ਹੈਗੀਆਂ ਮਤਲਬ ਇੱਥੇ ਜਿਹੜਾ ਹੈ ਯੂਪੀ ਤੋਂ ਬੱਦਰ ਹਾਲ ਹੋ ਗਏ ਅਜੇ ਅੰਮ੍ਰਿਤਸਰ ਵਿੱਚ ਇੱਥੇ ਪ੍ਰਸ਼ਾਸਨ ਨੂੰ ਥੋੜੀ ਬੇਨਤੀ ਕਰੋ ਵੀ ਜਿਹੜੀ ਇਹਨਾਂ ਤੇ ਮਤਲਬ ਇਹਨਾਂ ਨਾਲ ਅੱਜ ਹਾਸਾ ਵਾਪਰੇ ਕਿਸੇ ਹੋਰ ਨਾਲ ਵਾਪਰੇ ਤੇ ਜਿਹੜੇ ਦੇ ਦੋਸ਼ੀ ਹੈਗੇ ਆ ਜਿਹੜੇ ਇਹਦੇ ਚ ਕਥੀ ਦੋਸ਼ੀ ਏ ਉਹਨਾਂ ਦੇ ਖਿਲਾਫ ਜਿਹੜੇ 15 16 ਮੈਂਬਰ ਹੈ ਉਹਨਾਂ ਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਏ 452 ਦਾ ਪਰਚਾ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁਟਾ ਜਾਵੇ ਤਾਂ ਕਿ ਇਹਨਾਂ ਨੂੰ ਇਨਸਾਫ਼ ਮਿਲ ਸਕੇ। ਨਮਸਕਾਰ। ਅੱਜ ਹੀ ਮੌਕੇ ਤੇ ਆਏ ਇੱਥੇ ਇਹਨਾਂ ਦਾ ਰਾਮਨਾਥ ਦਾ ਤੇ ਘਰ ਦਾ ਪਰਿਵਾਰ ਦਾ ਕੋਈ ਆਪੋ ਚੇਤੇ ਸੀ ਪਿਆ ਵਾ ਤੇ ਅਸੀਂ ਮੌਕੇ ਤੇ ਆਣ ਕੇ ਵੇਖਿਆ ਤੇ ਜੋ ਇਹਨਾਂ ਦੇ ਬਿਆਨ ਨੂੰ ਲੈ ਕੇ ਜੋ ਬੰਦੀ ਹੋਈ ਕਾਰਵਾਈ ਹਮਦਰ ਦੇ 15-16 ਬੰਦੇ ਆ ਕੇ ਪਰ ਹੁੰਦਾ ਕਰਦੀ ਕੋਈ ਸਾਡੇ ਕੋਲ ਸੀਸੀਟੀਵੀ ਨਹੀਂ ਆ ਜਿਹੜੇ ਸੀਸੀਟੀਵੀ ਕੈਮਰੇ ਆਏ ਕਿ ਫੇਰ ਜਿਹੜੇ-ਜਿਹੜੇ ਬੰਦੇ ਆਏ ਜੋ ਬੰਦੀ ਕਾਰਵਾਈ ਕਰਨਗੇ ਕ੍ਰੀਮ ਆਪਰੇਸ਼ਨ ਗੋਡਿਆਂ ਦੀ ਗ੍ਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋੰਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਟੀਵੀ ਦੇਖਿਆ ਜਾ ਸਕਦਾ ਹੈ ワイルド ਵਾਈ ਤੁਸੀਂ ਸਾਨੂੰ ਐਮਾਜ਼ੋਨ ਫਾਇਰ ਟੀਵੀ ਡੇਲੀ ਹੰਟ ਤੇ ਈ ਬਾਬਾਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈਪੀਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ ਰੌਣੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ